ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਪ੍ਰਧਾਨ ਮੰਤਰੀ ਨਰਿੰਦਰ ਮੇ- ਨਰਿੰਦਰ ਮੋਦੀ ਕੱਲ੍ਹ ਤੋਂ ਪੰਜਾਬ ਦੀ ਫੇਰੀ ਉੱਤੇ ਆ। ਕੱਲ੍ਹ ਉਸਨੇ ਪਟਿਆਲੇ ਦੇ ਵਿੱਚ ਰੈਲੀ ਨੂੰ ਸੰਬੋਧਨ ਕੀਤਾ। ਅੱਜ ਗੁਰਦਾਸਪੁਰ, ਦੀਨਾਨਗਰ ਤੇ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਰੈਲੀ ਨੂੰ ਸੰਬੋਧਨ ਕਰਨ ਦਾ ਉਹਦਾ ਪ੍ਰੋਗਰਾਮ ਹੈ। ਕਿਸਾਨਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਕੀਤੇ ਐਲਾਨ ਮੁਤਾਬਕ ਵੱਡੇ ਪੱਧਰ ਤੇ ਉਸ ਦਾ ਵਿਰੋਧ ਕੀਤਾ ਗਿਆ ਵਾ। ਕੱਲ੍ਹ ਪਟਿਆਲੇ, ਅੱਜ ਜਲੰਧਰ ਕੀਤਾ ਜਾ ਰਿਹਾ ਤੇ ਗੁਰਦਾਸਪੁਰ ਕੀਤਾ ਜਾ ਰਿਹਾ। ਕੱਲ੍ਹ ਪਟਿਆਲੇ ਨੂੰ ਆਉਣ ਵਾਲੀਆਂ ਸਾਰੀਆਂ ਸੜਕਾਂ, ਪੰਜ ਦੀਆਂ ਪੰਜ ਸੜਕਾਂ ਪ੍ਰਸ਼ਾਸਨ ਵੱਲੋਂ ਆਪ ਹੀ ਜਾਮ ਕੀਤੀਆਂ ਗਈਆਂ। ਕਿਸਾਨਾਂ ਨੂੰ ਪਟਿਆਲੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। ਕਿਸਾਨਾਂ ਨੇ ਉਹਨਾਂ ਸੜਕਾਂ ਤੇ ਬੈਠ ਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਵਾ। ਪ੍ਰਧਾਨ ਮੰਤਰੀ ਕੱਲ੍ਹ ਜੋ ਪਟਿਆਲੇ ਬੋਲਿਆ ਵਾ, ਜਿਹੜਾ ਜੋ ਉਹਨੇ ਭਾਸ਼ਣ ਦਿੱਤਾ ਵਾ, ਉਹਦੇ ਵਿੱਚ ਕੁਝ ਵੀ ਨਹੀਂ ਹੈ। ਕੋਈ ਭਾਜਪਾ ਦਾ ਜਾਂ ਮੋਦੀ ਸਰਕਾਰ ਦਾ ਕੋਈ ਵਿਜ਼ਨ ਨਹੀਂ, ਕੋਈ ਦਸ ਸਾਲ ਦੇ ਕੀਤੇ ਸ਼ਾਸਨ ਬਾਰੇ ਕੀ ਉਹਦੀਆਂ ਪ੍ਰਾਪਤੀਆਂ ਵਾ, ਕੋਈ ਜ਼ਿਕਰ ਨਹੀਂ। ਪ੍ਰਧਾਨ ਮੰਤਰੀ ਕੱਲ੍ਹ ਜਦੋਂ ਬੋਲ ਰਿਹਾ ਸੀ ਤੇ ਬੜਾ ਉਖੜਿਆ ਉਖੜਿਆ ਲੱਗ ਰਿਹਾ ਸੀ। ਆਪਣੇ ਆਪ ਹੀ ਪ੍ਰਧਾਨ ਮੰਤਰੀ ਆਪਣੀ ਵਡਿਆਈ ਕਰਦਾ ਦਿਸਿਆ। ਹਰ ਗੱਲ ਮੋਦੀ, ਕਿ ਮੋਦੀ ਆਹ ਕਰ ਦੂ, ਮੋਦੀ ਆਹ ਕਰਤਾ, ਮੋਦੀ ਨੇ ਕਰਤਾਰਪੁਰ ਦਾ ਲਾਂਘਾ ਖੋਲ੍ਹਤਾ, ਮੋਦੀ ਨੇ ਬਾਲਾਕੋਟ ਦੇ ਵਿੱਚ ਜਾ ਕੇ ਦੁਸ਼ਮਣ ਦੇ ਘਰ ਜਾ ਕੇ ਮਾਰਿਆ, ਮੋਦੀ, ਬਸ ਮੋਦੀ ਤੇ ਮੋਦੀ।
ਕੋਈ ਜਿਹੜੀ ਉਹਦੀ ਪਾਰਟੀ, ਨਾ ਉਹਦਾ ਨਾਂ, ਨਾ ਭਾਜਪਾ ਸਰਕਾਰ ਦਾ ਨਾਂ ਉਹਦੇ ਮੂੰਹ ਤੋਂ ਨਹੀਂ ਸੁਣਿਆ। ਤੇ ਬਾਕੀ ਜੋ ਬੋਲਿਆ ਵਾ, ਉਹ ਪੂਰੀ ਤਰ੍ਹਾਂ ਉਹ ਅੰਦਰੋਂ ਉਖੜਿਆ ਹੋਇਆ ਲੱਗਦਾ ਸੀ, ਜਿਸ ਤਰ੍ਹਾਂ ਡਰਿਆ ਹੋਇਆ ਹੁੰਦਾ। ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ। ਪਹਿਲੇ ਕਿਸਾਨ ਅੰਦੋਲਨ ਦੌਰਾਨ ਜਿਹੜੀਆਂ ਮੰਗਾਂ ਆਪ ਮੰਨੀਆਂ ਵਾ, ਐਮਐਸਪੀ ਦੇ ਗਰੰਟੀ ਕਾਨੂੰਨ ਦੇ ਸਮੇਤ, ਉਹਨਾਂ ਦਾ ਕੋਈ ਜ਼ਿਕਰ ਨਹੀਂ। ਕੋਈ ਪੰਜਾਬ ਦੇ ਮਸਲੇ ਆ, ਵੱਧ ਅਧਿਕਾਰਾਂ ਦਾ ਮਸਲਾ ਵਾ ਸੂਬਿਆਂ ਨੂੰ, ਪੰਜਾਬ ਚੰਡੀਗੜ੍ਹ ਦਾ ਮਸਲਾ ਵਾ ਜਾਂ ਪੰਜਾਬ ਦੇ ਪਾਣੀਆਂ ਦਾ ਮਸਲਾ ਵਾ, ਕਿਸਾਨਾਂ ਮਜ਼ਦੂਰਾਂ ਦੇ ਕਿੱਤੇ ਦਾ ਸੰਕਟ ਹੈ, ਖੁਦਕੁਸ਼ੀਆਂ ਹੋ ਰਹੀਆਂ ਵਾ, ਉਸ ਬਾਰੇ ਉਹਦਾ ਕੋਈ ਜ਼ਿਕਰ ਨਹੀਂ ਉਹਨੇ ਕੀਤਾ। ਮਤਲਬ ਕਿਸਾਨ ਮਜ਼ਦੂਰ ਉਹਦੇ ਏਜੰਡੇ ਤੇ ਨਹੀਂ ਹੈਗੇ, ਕਾਰਪੋਰੇਟ ਉਹਦੇ ਏਜੰਡੇ ਉੱਤੇ ਹੈ, ਜਿਨ੍ਹਾਂ ਨੂੰ ਬੜੀਆਂ ਬੜੀਆਂ ਰਿਆਇਤਾਂ, ਬੜੇ ਬੜੀਆਂ ਟੈਕਸ ਛੋਟਾਂ, ਉਹਨਾਂ ਦੇ ਕਰਜ਼ਿਆਂ ਦਾ ਖਾਤਮਾ, ਉਹਨਾਂ ਨੂੰ ਦੇਸ਼ ਦੇ ਪੈਦਾਵਾਰੀ ਸਾਧਨਾਂ ਉੱਤੇ ਤੇ ਜਨਤਕ ਅਦਾਰਿਆਂ ਉੱਤੇ ਕਬਜ਼ੇ ਕਰਵਾਉਣ ਦੀ ਜੋ ਨੀਤੀ ਹੈ, ਉਹ ਮੋਦੀ ਸਾਹਿਬ ਨੇ ਪਿਛਲੇ ਦਸ ਸਾਲ ਪੂਰੀ ਚਲਾਈ ਹੈ ਤੇ ਅੱਗੋਂ ਵੀ ਉਧਰ ਨੂੰ ਚਲਾਉਣ ਦੀ ਗੱਲ ਹੈ। ਵਿਕਸਿਤ ਭਾਰਤ ਦੋ ਹਜ਼ਾਰ ਸੰਤਾਲੀ ਤੱਕ ਆਂਦਾ ਬਣਾ ਦਿਆਂਗੇ। ਜਿਹੜਾ ਕਿਹੜਾ ਵਿਕਸਿਤ ਭਾਰਤ, ਉਹ ਕਿਹਦਾ ਵਿਕਾਸ ਕਰ ਰਹੇ ਹੋ ਤੁਸੀਂ? ਸਿਰਫ ਕਾਰਪੋਰੇਟ ਦਾ ਵਿਕਾਸ, ਮਨੁੱਖ ਦਾ ਤੇ ਕੁਦਰਤ ਦਾ ਵਿਨਾਸ਼ ਕਰ ਰਹੇ ਹੋ। ਜੋ ਵੀ ਤੁਹਾਡੀ ਨੀਤੀ ਹੈ, ਉਹ ਕੁਦਰਤ ਦੇ ਵਿਰੋਧੀ ਹੈ ਤੇ ਮਨੁੱਖ ਦੇ ਵਿਰੋਧੀ ਹੈ। ਸਿਰਫ ਕਾਰਪੋਰੇਟ ਦੇ ਫਾਇਦੇ ਲਈ ਸਾਰਾ ਕੁਝ ਹੋ ਰਿਹਾ। ਉਹਨਾਂ ਦਾ ਹਜ਼ਾਰਾਂ ਕਰੋੜ ਰੁਪਇਆ ਲੱਗਾ ਹੋਇਆ, ਜੋ ਚੋਣ ਬਾਂਡਾਂ ਰਾਹੀਂ ਤਸਵੀਰ ਸਾਰੀ ਸਾਹਮਣੇ ਆ ਲੋਕਾਂ ਦੀ। ਪੰਜਾਬ ਦੇ ਲੋਕ ਕਦੀ ਵੀ ਜੋ ਪੰਜਾਬ ਦੇ ਲੋਕਾਂ ਨਾਲ ਜ਼ਾਲਮ ਵਤੀਰਾ ਰੱਖੇ, ਡੰਡੇ ਨਾਲ ਦਬਾਉਣ ਦੀ ਕੋਸ਼ਿਸ਼ ਕਰੇ, ਸੱਤ ਸੌ ਛੱਤੀ ਪਹਿਲੇ ਅੰਦੋਲਨ 'ਚ ਤੇਈ ਹੁਣ ਲੋਕਾਂ ਦੀ ਉਹ ਜਾਨ ਲੈ ਚੁੱਕਾ ਹੋਵੇ, ਸ਼ਹੀਦ ਕਰ ਚੁੱਕਾ ਹੋਵੇ। ਅਜੇ ਪਤਾ ਨਹੀਂ ਹੋਰ ਕਿੰਨੀਆਂ ਜਾਨਾਂ ਜਾਣੀਆਂ ਵਾ ਬਾਰਡਰਾਂ ਤੇ।
ਇਹੋ ਜਿਹੇ ਸਰਕਾਰ ਦੇ ਮੁਖੀ ਨੂੰ ਪੰਜਾਬ ਦੇ ਲੋਕ ਕਦੀ ਬਰਦਾਸ਼ਤ ਨਹੀਂ ਕਰਦੇ। ਉਸ ਦਾ ਜਿਹੜਾ ਉਸ ਦੀ ਜਿਹੜੀ ਝਲਕ ਆ, ਉਹ ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਵੀ ਜਦੋਂ ਫਿਰੋਜ਼ਪੁਰ ਦੀ ਫੇਰੀ ਤੇ ਆਏ ਪ੍ਰਧਾਨ ਮੰਤਰੀ, ਉਦੋਂ ਵੀ ਸੰਘਰਸ਼ ਕਰ ਰਹੇ ਕਿਸਾਨਾਂ ਮਜ਼ਦੂਰਾਂ ਨੇ ਵਿਖਾਈ ਸੀ ਤੇ ਹੁਣ ਵੀ ਉਹ ਵਿਖਾਈ ਆ। ਇਸ ਲਈ ਪੰਜਾਬ ਦੇ ਲੋਕਾਂ ਦਾ ਜੋ ਨਾਬਰੀ ਦਾ ਇਤਿਹਾਸ ਹੈ ਜ਼ੁਲਮ ਦੇ ਖਿਲਾਫ, ਜ਼ਬਰ ਦੇ ਖਿਲਾਫ, ਉਹਦੇ ਤੇ ਲਗਾਤਾਰ ਪਹਿਰਾ ਦਿੰਦੇ ਰਹਿਣਗੇ। ਸਾਡਾ ਕੋਈ ਵਿਅਕਤੀਗਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਕੋਈ ਕਿਸੇ ਕਿਸਮ ਦਾ ਨਿੱਜੀ ਦੁਸ਼ਮਣੀ ਨਹੀਂ ਹੈਗੀ, ਨਾ ਕਿਸੇ ਹੋਰ ਨਾਲ ਹੈ, ਨਾ ਕਿਸੇ ਪਾਰਟੀ ਨਾਲ ਹੈ। ਸਾਡੀ ਲੜਾਈ ਤੇ ਭਾਰਤੀ ਰਾਜ ਦੇ ਇਸ ਰਾਜ ਪ੍ਰਬੰਧ ਜੋ ਚੁਹੱਤਰ ਸਤੱਤਰ ਸਾਲ ਤੋਂ ਚੱਲ ਰਿਹਾ ਦੇਸ਼ 'ਚ, ਜੋ ਕਾਰਪੋਰੇਟ ਪੱਖੀ ਨੀਤੀਆਂ ਬਣਾਉਂਦਾ ਵਾ ਤੇ ਕਿਸਾਨ ਮਜ਼ਦੂਰ ਦੇ ਖਿਲਾਫ ਜਿਹੜਾ ਪਾਲਿਸੀਆਂ ਬਣਾਉਂਦਾ ਵਾ, ਨੀਤੀਆਂ ਬਣਾਉਂਦਾ ਵਾ, ਉਹਦੇ ਨਾਲ ਲੜਾਈ ਹੈ, ਉਹਦੇ ਨਾਲ ਸਾਡੀ ਜੰਗ ਹੈ, ਨੀਤੀ ਪਾਲਿਸੀ ਨਾਲ ਜੰਗ ਹੈ। ਇਸ ਦੇਸ਼ ਦੇ ਰਾਜ ਪ੍ਰਬੰਧ ਦੁਆਰਾ ਜਿਸ ਤਰ੍ਹਾਂ ਕਿਸਾਨਾਂ ਮਜ਼ਦੂਰਾਂ ਦਾ ਕਿੱਤਾ ਤਬਾਹ ਕੀਤਾ ਜਾ ਰਿਹਾ, ਜਿਸ ਤਰੀਕੇ ਨਾਲ ਆਰਥਿਕ ਪਾੜਾ ਵੱਧ ਰਿਹਾ, ਜਿਸ ਤਰੀਕੇ ਨਾਲ ਬਾਈ ਲੋਕਾਂ ਕੋਲ ਸੱਤਰ ਕਰੋੜ ਲੋਕਾਂ ਦੀ ਦੌਲਤ ਜਮ੍ਹਾਂ ਹੋ ਚੁੱਕੀ ਆ, ਬੜੇ ਬੜੇ ਅਰਬਾਪਤੀ ਖਰਬਾਪਤੀ ਜਿਹੜੇ ਆ ਘਰਾਣੇ ਪੈਦਾ ਹੋ ਰਹੇ ਆ ਤੇ ਲੋਕ ਦੋ ਟੰਗ ਦੀ ਰੋਟੀ ਤੋਂ ਵੀ ਮੁਥਾਜ ਆ, ਬੇਰੁਜ਼ਗਾਰੀ ਆ, ਮਹਿੰਗਾਈ ਆ, ਜੋ ਇਸ ਭਾਰਤੀ ਰਾਜ ਦੀਆਂ ਨੀਤੀਆਂ ਦਾ ਸਿੱਟਾ ਵਾ, ਉਹਨਾਂ ਨੀਤੀਆਂ ਨਾਲ ਸਾਡੀ ਲੜਾਈ ਆ, ਉਹਨਾਂ ਨੀਤੀਆਂ ਖਿਲਾਫ ਸੰਘਰਸ਼ ਕਰ ਰਹੇ ਆ। ਸੌ ਦਿਨ ਤੋਂ ਵੱਧ ਹੋ ਗਿਆ ਬਾਰਡਰਾਂ ਤੇ ਬੈਠਿਆਂ ਨੂੰ, ਚਾਰ ਬਾਰਡਰਾਂ ਦੇ ਉੱਤੇ। ਉਹ ਸੰਘਰਸ਼ ਨੂੰ ਅਸੀਂ ਹੋਰ ਤੇਜ਼ ਕਰਾਂਗੇ ਤੇ ਭਾਰਤੀ ਜਨਤਾ ਪਾਰਟੀ ਦਾ ਚਾਹੇ ਪ੍ਰਧਾਨ ਮੰਤਰੀ ਆਵੇ ਚਾਹੇ ਕੋਈ ਹੋਰ ਆਵੇ, ਉਹਨਾਂ ਦਾ ਲਗਾਤਾਰ ਜਿਹੜਾ ਉਹ ਸਖਤ ਵਿਰੋਧ ਕਰਾਂਗੇ, ਜਿਸ ਤਰ੍ਹਾਂ ਇਹਨਾਂ ਦੇ ਉਮੀਦਵਾਰਾਂ ਦਾ ਕੀਤਾ ਜਾ ਰਿਹਾ। ਇਸੇ ਤਰ੍ਹਾਂ ਇਹ ਲੜਾਈ ਲਗਾਤਾਰ ਜਾਰੀ ਰਹੂਗੀ, ਜਿੱਤ ਤੱਕ ਇਹ ਲੜਾਈ ਜਾਰੀ ਰੱਖਾਂਗੇ। ਸਾਰੇ ਦੇਸ਼ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ ਸਾਡਾ ਇਹੀ ਸੱਦਾ ਵਾ ਕਿ ਪਿੰਡਾਂ ਦੇ ਵਿੱਚ ਜੋ ਪਿੰਡ ਸਾਡਾ ਧਰਾਤਲ ਹੈ, ਜੋ ਸਾਡਾ ਬੇਸ ਆ, ਉੱਥੇ ਆਪਣੇ ਆਪ ਨੂੰ ਲਾਮਬੰਦ ਕਰੋ, ਉੱਥੇ ਆਪਣੇ ਆਪ ਨੂੰ ਭਾਰੂ ਕਰੋ, ਤਕੜਿਆਂ ਕਰੋ ਤੇ ਉੱਥੇ ਆਪਣੇ ਆਪ ਨੂੰ ਮਜ਼ਬੂਤ ਕਰੋ, ਤਾਂ ਜੋ ਆਪਾਂ ਆਪਣੀ ਲੜਾਈ ਲੜ ਸਕੀਏ ਤੇ ਲੰਮਾ ਘੋਲ ਜੋ ਸਾਹਮਣੇ ਦਿਸ ਰਿਹਾ ਉਹਨੂੰ ਲੜ ਸਕੀਏ, ਜੋ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ, ਜੋ ਸਾਡੀ ਜ਼ਿੰਦਗੀ ਨਾਲ ਜੁੜਿਆ ਹੋਇਆ ਵਾ, ਉਹਨੂੰ ਆਪਾਂ ਸਿਰੇ ਲਾਉਣਾ ਵਾ, ਉਹਦੇ ਲਈ ਸਾਰੀਆਂ ਤਿਆਰੀਆਂ ਕਰੋ। ਜੇਕਰ ਆਪਾਂ ਇਹਨਾਂ ਗੱਲਾਂ ਨੂੰ ਵਿਸਾਰਤਾ, ਫੇਰ ਜੋ ਭਾਰਤੀ ਰਾਜ ਦੀ ਨੀਤੀ ਚੱਲ ਰਹੀ ਹੈ ਵੋਟਾਂ ਰਾਹੀਂ, ਚਾਰ ਜੂਨ ਨੂੰ ਕੋਈ ਆ ਜੇ, ਕਿਸੇ ਵੀ ਗਰੁੱਪ ਦੀ ਕਿਸੇ ਦੀ ਸਰਕਾਰ ਬਣ ਜੇ ਦੇਸ਼ ਦੇ ਵਿੱਚ, ਜੋ ਉਹਨਾਂ ਦੀ ਨੀਤੀ ਆ ਗਲੋਬਲਾਈਜੇਸ਼ਨ ਦੀ, ਸਾਰੇ ਵਰਲਡ ਨੂੰ ਇੱਕ ਪਿੰਡ ਬਣਾਉਣ ਦੀ, ਉਹ ਨੀਤੀ ਦੇ ਉੱਤੇ ਉਹ ਚੱਲਣਗੇ। ਉਹਨਾਂ ਦੀ ਨੀਤੀ ਆ ਕਿ ਲੱਖਾਂ ਪਿੰਡ ਉਜਾੜ ਕੇ ਸਾਰੇ ਵਿਸ਼ਵ ਨੂੰ ਇੱਕ ਪਿੰਡ ਬਣਾਇਆ ਜਾਵੇ, ਜੋ ਸਾਡੇ ਜੋ ਸਾਨੂੰ ਵਾਰਾ ਨਹੀਂ ਖਾਂਦਾ, ਜਿਸ ਨਾਲ ਸਾਡੇ ਪਿੰਡਾਂ ਦਾ ਪਿੰਡਾਂ ਜੋ ਦਿਲ ਧੜਕਦਾ ਵਾ, ਜੋ ਸਾਡੇ ਪਿੰਡਾਂ ਦੀ ਨੁਹਾਰ ਆ, ਜੋ ਪਿੰਡਾਂ ਦਾ ਸੱਭਿਆਚਾਰ ਆ, ਸਾਡਾ ਭਾਈਚਾਰਾ ਵਾ, ਜਿੱਥੇ ਖੇਤੀ ਕਰਦੇ ਆ। ਖੇਤੀ ਅਸੀਂ ਕੋਈ ਧੰਦਾ ਨਹੀਂ ਕਰਦੇ, ਉਹ ਸਾਡੀ ਜ਼ਿੰਦਗੀ ਆ, ਸਾਡੀ ਜ਼ਿੰਦਗੀ ਚਲਾਉਣ ਦੀ ਇੱਕ ਜੀਵਨ ਜਾਂਚ ਹੈ ਤੇ ਉਹ ਸਾਡਾ ਸਾਰਾ ਕੁਝ ਤਬਾਹ ਹੋ ਜਾਊਗਾ। ਇਸ ਲਈ ਪਿੰਡ ਬਚਾਉਣ ਦੀ, ਆਪਣੇ ਬੱਚੇ, ਆਪਣਾ ਵਾਤਾਵਰਨ, ਧਰਤੀ, ਹਵਾ, ਪਾਣੀ, ਆਪਣੀ ਜ਼ਮੀਨ ਜਿਹਦੇ ਨਾਲ ਅਸੀਂ ਜੁੜੇ ਹੋਏ ਆ, ਉਹ ਬਚਾਉਣ ਦੀ ਲੜਾਈ ਆ। ਉਹ ਲੜਨ ਵਾਸਤੇ ਤਕੜੇ ਹੋ ਕੇ ਆਪਣੇ ਸੰਘਰਸ਼ਾਂ ਤੇ ਟੇਕ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।